7 ਦਿਨਾਂ ਦੇ ਪੁਲਿਸ ਰਿਮਾਂਡ ਤੇ ਨਵਨੀਤ ਚਤੁਰਵੇਦੀ। ਰੋਪੜ ਅਦਾਲਤ ਨੇ ਦਿੱਤਾ ਰਿਮਾਂਡ। ਨਵਨੀਤ ਤੇ ਆਪ ਵਿਧਾਇਕਾਂ ਦੇ ਫਰਜ਼ੀ ਸਾਈਨ ਕਰਕੇ ਰਾਜ ਸਭਾ ਦੀ ਨਾਮਜ਼ਦਗੀ ਭਰਨ ਦੇ ਇਲਜ਼ਾਮ। ਰਾਜ ਸਭਾ ਲਈ ਚੁਣੇ ਗਏ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਜਿੰਦਰ ਗੁਪਤਾ। ਨਿਰਵਿਰੋਧ ਹੋਈ ਰਾਜ ਸਭਾ ਲਈ ਚੋਣ, ਰੇਸ 'ਚ ਇਕੱਲੇ ਬਚੇ ਸਨ Gupta. DIG Ropar range Harcharan Singh Bhullar arrest. CBI ਵੱਲੋਂ ਕੀਤੀ ਗਈ ਗ੍ਰਿਫਤਾਰੀ। 5 ਲੱਖ ਰੁਪਏ ਮਹੀਨਾ ਰਿਸ਼ਵਤ ਲੈਣ ਦੇ ਲੱਗੇ ਇਲਜ਼ਾਮ। ਰੋਪੜ ਤੇ ਚੰਡੀਗੜ੍ਹ 'ਚ ਸੀਬੀਆਈ ਵੱਲੋਂ ਰੇਡ ਦੀ ਵੀ ਖਬਰ। ਸ਼ਹੀਦੀ ਸ਼ਤਾਬਦੀ ਸਮਾਗਮਾਂ ਲਈ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਨੂੰ ਇਨਵੀਟੇਸ਼ਨ ਦੇਵੇਗੀ ਪੰਜਾਬ ਸਰਕਾਰ। ਸੀਐਮ ਮਾਨ ਖੁਦ ਜਾ ਕੇ ਸੌਂਪਣਗੇ ਸੱਦਾ ਪੱਤਰ। ਸਾਰੇ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਵੀ ਕੀਤਾ ਜਾ ਰਿਹਾ ਇਨਵਾਈਟ। ਆਪ ਐਮਪੀ ਮਲਵਿੰਦਰ ਕੰਗ ਨੇ ਕੇਂਦਰ ਸਰਕਾਰ ਨੂੰ ਲਿਖੀ ਚਿੱਠੀ, ਕਿਹਾ ਕਿਸਾਨਾਂ ਨੂੰ ਖਾਦ ਨਾਲੋਂ ਮਹਿੰਗੇ ਬੂਸਟਰ ਖਰੀਦਣ ਲਈ ਕੀਤਾ ਜਾ ਰਿਹਾ ਮਜਬੂਰ। ਜਬਰੀ ਵਿਕਰੀ ਰੋਕਣ ਲਈ ਬਣੇ ਦੇਸ਼ ਵਿਆਪੀ ਤੰਤਰ। ਪੰਚਕੂਲਾ ਦੇ ਪਿੰਜੌਰ 'ਚ ਸੇਬਾਂ ਨਾਲ ਭਰਿਆ ਟਰੱਕ ਪਲਟਿਆ, ਸੰਤੁਲਨ ਵਿਗੜਨ ਕਰਕੇ ਵਾਪਰਿਆ ਹਾਦਸਾ, ਟਰੱਕ ਚਾਲਕ ਗੰਭੀਰ ਜ਼ਖਮੀ। Chandigarh hit and run case ਵਾਲੀ ਲਾਲ ਥਾਰ ਬਰਾਮਦ, ਮੁਲਜ਼ਮ ਹਲੇ ਵੀ ਗਿਰਫਤ ਤੋਂ ਬਾਹਰ। ਕੱਲ ਸੜਕ ਕਿਨਾਰੇ ਖੜੀਆਂ ਦੋ ਭੈਣਾਂ ਨੂੰ ਮਾਰੀ ਸੀ ਟੱਕਰ, ਇੱਕ ਦੀ ਹੋਈ ਸੀ ਮੌਤ। ਆਂਧਰਾ ਪ੍ਰਦੇਸ਼ 'ਚ ਮੱਲਿਕਾ ਅਰਜੁਨ ਸਵਾਮੀ ਮੰਦਿਰ 'ਚ ਨਤਮਸਤਕ ਹੋਏ ਪੀਐਮ ਮੋਦੀ, ਵਿਸ਼ੇਸ਼ ਪੂਜਾ ਅਰਚਨਾ ਕੀਤੀ। ਸੂਬੇ 'ਚ 13,430 ਕਰੋੜ ਰੁਪਏ ਦੇ ਵੱਖ-ਵੱਖ ਪ੍ਰੋਜੈਕਟਾਂ ਦੀ ਕਰਨਗੇ ਸ਼ੁਰੂਆਤ। ਪੰਚਕੂਲਾ ਦੀ ਫਾਰਮਾ ਕੰਪਨੀ ਨੇ ਮਾਲਕ ਨੇ ਸਟਾਫ ਨੂੰ ਦਿੱਤਾ ਲਗਜ਼ਰੀ ਤੋਹਫਾ। ਦੀਵਾਲੀ ਤੇ ਕਰਮਚਾਰੀਆਂ ਨੂੰ ਗਿਫਟ ਕੀਤੀਆਂ ਗੱਡੀਆਂ। 2-3 ਸਾਲ 'ਚ 51 ਗੱਡੀਆਂ ਕਰ ਚੁੱਕੇ ਨੇ ਗਿਫਟ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਹੁਣ ਜ਼ਿਕਰ ਕਰਦੇ ਹਾਂ ਉਸ ਥਾਰ ਦਾ ਜਿਸ ਨੇ ਚੰਡੀਗੜ੍ਹ ਦੇ ਵਿੱਚ ਇੱਕ ਲੜਕੀ ਨੂੰ ਕੁਚਲ ਦਿੱਤਾ, ਉਸ ਦੀ ਮੌਤ ਹੋ ਗਈ ਸੀ ਤੇ ਇੱਕ ਲੜਕੀ ਜ਼ਖਮੀ ਹੈ। ਦੋਨੇ ਸਕੀਆਂ ਭੈਣਾਂ ਸੀ। ਹਿੱਟ ਐਂਡ ਰਨ ਇਹ ਕੇਸ ਹੈ ਔਰ ਉਸ ਥਾਰ ਨੂੰ ਪੁਲਿਸ ਨੇ ਟਰੇਸ ਕਰ ਲਿਆ। ਮੁਲਜ਼ਮਾਂ ਨੇ ਚੰਡੀਗੜ੍ਹ ਦੀ ਇੱਕ ਏਜੰਸੀ ਦੇ ਬਾਹਰ ਇਹ ਥਾਰ ਖੜੀ ਕਰ ਦਿੱਤੀ ਸੀ, ਪਰ ਉਸ ਤੋਂ ਬਾਅਦ ਮੁਲਜ਼ਮ ਉੱਥੋਂ ਫਰਾਰ ਹੋ ਗਏ। ਪੁਲਿਸ ਨੇ ਥਾਰ ਰਿਕਵਰ ਕਰ ਲਈ ਹੈ। ਸੜਕ ਦੇ ਕਿਨਾਰੇ ਦੋ ਭੈਣਾਂ ਖੜੀਆਂ ਸੀ ਔਰ ਉਹਨਾਂ ਨੂੰ ਥਾਰ ਨੇ ਟੱਕਰ ਮਾਰੀ ਸੀ। ਲਾਲ ਰੰਗ ਦੀ ਇਹ ਥਾਰ ਹੈ। ਹਾਦਸੇ ਦੇ ਵਿੱਚ ਵੱਡੀ ਭੈਣ ਦੀ ਮੌਤ ਹੋ ਗਈ ਸੀ, ਛੋਟੀ ਭੈਣ ਗੰਭੀਰ ਜ਼ਖਮੀ ਹੈ, ਹਸਪਤਾਲ 'ਚ ਜ਼ੇਰੇ ਇਲਾਜ ਹੈ। ਦੋਨੇ ਭੈਣਾਂ ਕਾਲਜ ਤੋਂ ਵਾਪਸ ਆ ਰਹੀਆਂ ਸੀ। ਚੰਡੀਗੜ੍ਹ ਦਾ ਸੈਕਟਰ 42 ਗਵਰਨਮੈਂਟ ਕਾਲਜ ਹੈ, ਉਸ ਕਾਲਜ ਦੇ ਬਾਹਰ ਦੀ ਇਹ ਘਟਨਾ ਹੈ। ਹਾਦਸੇ ਤੋਂ ਬਾਅਦ ਥਾਰ ਡਰਾਈਵਰ ਫਰਾਰ ਹੋ ਗਿਆ। 45 ਸੈਕਟਰ ਦੇਵ ਸਮਾਜ ਕਾਲਜ ਦੇ ਨੇੜੇ ਇਹ ਹਾਦਸਾ ਵਾਪਰਿਆ ਸੀ। 45 ਸੈਕਟਰ ਦੋਵੇਂ ਭੈਣਾਂ ਸੜਕ ਪਾਰ ਕਰਨ ਦੇ ਲਈ ਖੜੀਆਂ ਸੀ ਔਰ ਉਸ ਮੌਕੇ ਥਾਰ ਇਹਨਾਂ ਦੇ ਉੱਪਰ ਚੜਾ ਦਿੱਤੀ, ਇੱਕ ਦੀ ਮੌਕੇ ਤੇ ਮੌਤ ਹੋ ਗਈ।
उसके बाद ही मैं कोई कार्रवाई करूंगा, इससे पहले मैं।
ਚੰਡੀਗੜ੍ਹ ਦੇ ਸੈਕਟਰ 45 ਬਿਲਕੁਲ ਦੇਵ ਸਮਾਜ ਕਾਲਜ ਦੇ ਸਾਹਮਣੇ ਇੱਕ ਦਰਦਨਾਕ ਹਾਦਸਾ ਹੋਇਆ ਹੈ। ਇੱਕ ਥਾਰ ਗੱਡੀ ਨੇ, ਤੇਜ਼ ਰਫ਼ਤਾਰ ਥਾਰ ਗੱਡੀ ਨੇ ਦੋ ਭੈਣਾਂ ਨੂੰ ਕੁਚਲਿਆ। ਇੱਕ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ, ਜਦਕਿ ਦੂਜੀ ਹੁਣ ਸੀਰੀਅਸ ਹੈ ਆਈਸੀਯੂ ਦੇ ਵਿੱਚ। ਇਹ ਬਿਲਕੁਲ ਉਹੀ ਸਪੌਟ ਹੈ, ਲੇਕਿਨ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਇਹ ਰੋਡ ਬਹੁਤ ਜ਼ਿਆਦਾ ਚੱਲਦਾ ਹੈ, ਲੇਕਿਨ ਕਿਤੇ ਨਾ ਕਿਤੇ ਲਾਪਰਵਾਹੀ ਜਿਹੜੀ ਹੈਗੀ ਹੈ ਪ੍ਰਸ਼ਾਸਨ ਦੀ ਕਹਿ ਲਈਏ ਕਿ ਗਰਿੱਲਾ ਜਿਹੜੀ ਹੈ ਉਹ ਵਿੱਚ ਖਾਲੀ ਛੱਡੀ ਹੋਈ ਹੈ, ਜਿਸ ਕਰਕੇ ਜਿਹੜੇ ਲੋਕ ਹੈ ਉਹ ਕ੍ਰਾਸ ਹੁੰਦੇ ਹੈ ਉਸ ਪਾਸੇ ਤੋਂ ਇਸ ਪਾਸੇ, ਜਿਸ ਕਰਕੇ ਹਾਦਸੇ ਦਾ ਕਾਰਨ ਬਣਦਾ ਹੈ। ਹਾਲਾਂਕਿ ਇੱਥੇ ਕਿਸੇ ਤਰ੍ਹਾਂ ਦੀ ਕੋਈ ਪੁਲਿਸ ਜਾਂ ਜਿਹੜੀ ਹੈ ਉਹ ਤਾਇਨਾਤ ਨਹੀਂ ਹੁੰਦੀ, ਜਿਸ ਕਰਕੇ ਇਹ ਜਿਹੜਾ ਹਾਦਸਾ ਹੈ ਉਹ ਜ਼ਰੂਰ ਸਾਹਮਣੇ ਆਇਆ। ਜਿਹੜੇ ਲੋਕ ਇੱਥੇ ਇਕੱਠੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਇਹ ਸਪੌਟ ਦਿਖਾ ਦਈਏ ਕਿ ਦੋਵੇਂ ਭੈਣਾਂ ਇਸੇ ਬਿਲਕੁਲ ਇੱਥੇ ਖੜੀ ਸੀ। ਸ਼ਤਾਬ ਜੀ ਸਾਡੇ ਨਾਲ ਨੇ। ਸ਼ਤਾਬ ਜੀ, क्योंकि अनफॉर्चुनेट एक लड़की की मौत हो गई, दोनों बहनें थी, ये बिल्कुल यही स्पॉट है जहां पर हुआ।
हाँ, वो बिल्कुल यहाँ खड़े थे दोनों बहनें।
ये
वो सड़क पार करना था उन्होंने। वो 46 में एक आशा किरण सेंटर है, वहाँ पे वो पार्लर का काम सीखती थी। तो एक तो इसी देव समाज कॉलेज में पढ़ती थी जो घायल है, वो अपनी दूसरी बहन को लेके जा रहे थे, वो यहीं खड़े थे सड़क पार करने के लिए।
अच्छा, ठीक है।
थार वाले की स्पीड इतनी थी, इतनी ज्यादा स्पीड थी, दोनों बच्चे को यहाँ खड़े होके वो देखो मेन रोड से इस साइड आया और उन्हें कुचल के ना बंदा रुका ना कुछ, और रफ्तार से निकल गया। एक बच्ची वहां गिरी, एक बच्ची वहां गिरी, उसकी तो ऑन the spot मौत हो गई थी।
तो यानी कि तेज रफ्तार से अगर आ रहा है तो इस साइड आने की क्या जरूरत थी, ये समझ।
या तो उसने नशा कर रखा था, गाड़ी की उसकी लहर ऐसी थी, मतलब बिल्कुल सीधा नहीं, लहरते आ रहा था वो, तो उसने पीछे कई बंदे बचे उससे।
अच्छा, वो भी बता रहे हैं कि पिछले भी एक्सीडेंट करके आया, ये कुछ पिछले पीछे भी एक्सीडेंट कुछ करके आया
हाँ पीछे, हाँ
पीछे भी एक्सीडेंट करा उसने, आगे भी एक्सीडेंट करा, 3-4 जगह एक्सीडेंट करते हुए भागा है ना वो।
बताए, लेकिन अभी तक फरार है।
हाँ बिल्कुल अभी तक फरार है।
अच्छा, कारण क्या रहता है शताब जी, ऐसे ये आज अब ऐसे ये देख रहे हैं कि ऑटो वाले खड़े हो जाते हैं रोड पे,
एक तो ये ऑटो वाले यहाँ पे पॉइंट है, हमने कई बार इसकी शिकायत भी करी है, ऑटो वाले यहाँ खड़े होते हैं, सबसे ज्यादा एक्सीडेंट का पॉइंट ये है।
ठीक है,
दूसरा, प्रशासन ने ये ग्रिल बंद नहीं करता, ये ग्रिल बंद करनी चाहिए।
ये जो ग्रिल है जैसे जो लोग यहाँ पे क्रॉस करते
बीच में ये रास्ता पार करने का ये बंद होना चाहिए। देखो एक ये है, एक इससे आगे है, एक उससे आगे है।
हैं, यानी कि ये चीजें एक्सीडेंट का कारण बनती है।
ये एक्सीडेंट का कारण बनती है, क्योंकि अगर किसी ने क्रॉस करना है या तो वो घूम के लाइटों से जाएगा।
यहाँ देख रहे हैं कि बहुत ज्यादा क्योंकि मोहाली से सारा ट्रैफिक यहीं पे जाता है,
सारा ट्रैफिक सुबह मॉर्निंग का और दोपहर मतलब इवनिंग का और दोपहर का, मतलब तीनों टाइम ऐसा ट्रैफिक रहता है यहाँ पे, बहुत ज्यादा ट्रैफिक रहता है। और यहाँ पे ये ऑटो खड़े हो गए, देखिए पीछे देखिए यहाँ पे ये सबसे ज्यादा एक्सीडेंट का, ये देखो आप किस तरह ये ना देव समाज कॉलेज वालों को इस चीज की परवाह है कि भाई स्टूडेंट आपके यहाँ पढ़ते हैं, उन्हें भी इस पर थोड़ी सी कार्रवाई करनी चाहिए, वहाँ कैमरे वगैरह लगवाने चाहिए।
यानी कि पूरा रोड ही जाम है।
कोई कैमरा नहीं लगा हुआ देव समाज कॉलेज का,
तो परिवार के मेंबर अभी क्या कुछ बनी बात, गिरफ्तारी हुई है नहीं हुई है,
अभी तक कुछ नहीं पता चल रहा है। जहाँ पे वो बंदा रहता था वहां से वो बता रहे हैं SHO साहब के वो मकान बेच चुका है, अभी तक उसका कुछ नहीं पता चला है।
यानी गिरफ्तारी नहीं हुई है।
अभी कोई गिरफ्तारी नहीं, 24 घंटे हो जाएंगे अब 2 बजे 24 घंटे हो जाएंगे, 24 घंटे में अभी तक कुछ भी अता पता नहीं लगा पाई हमारी पुलिस, कुछ भी उसका पता नहीं है।
ਤੇ ਖਬਰ ਅੰਮ੍ਰਿਤਸਰ ਤੋਂ, ਜਿੱਥੋਂ ਦੀ ਹੈਰੀਟੇਜ ਸਟਰੀਟ ਅਵਾਰਾ ਪਸ਼ੂਆਂ ਦਾ ਟਿਕਾਣਾ ਬਣ ਚੁੱਕੀ ਹੈ। ਹੈਰੀਟੇਜ ਸਟਰੀਟ ਦੇ ਵਿੱਚ ਵੱਡੀ ਗਿਣਤੀ 'ਚ ਅਵਾਰਾ ਪਸ਼ੂ ਘੁੰਮਦੇ ਨੇ। ਸ਼੍ਰੀ ਦਰਬਾਰ ਸਾਹਿਬ ਜਾਣ ਵਾਲੀ ਸੰਗਤ ਪਰੇਸ਼ਾਨ ਹੋ ਰਹੀ ਹੈ। ਸੰਗਤਾਂ ਦੇ ਲਈ ਅਵਾਰਾ ਪਸ਼ੂ ਖਤਰਾ ਬਣ ਰਹੇ ਨੇ। ਦਰਬਾਰ ਸਾਹਿਬ ਨੂੰ ਜਾਣ ਲਈ ਇਹ ਹੈਰੀਟੇਜ ਸਟਰੀਟ ਬਣਾਈ ਗਈ ਸੀ, ਯਾਨੀ ਜਿਹੜੀ ਮਾਰਕੀਟ ਸੀ, ਬਾਜ਼ਾਰ ਸੀ, ਉਸ ਨੂੰ ਇੱਕ ਬੜੀ ਬਿਹਤਰੀਨ ਲੁੱਕ ਦਿੱਤੀ ਗਈ ਸੀ ਔਰ ਉੱਥੇ ਲੋਕ ਜਦੋਂ ਉੱਥੋਂ ਲੰਘਦੇ ਨੇ ਤਾਂ ਉਹਨਾਂ ਨੂੰ ਇੱਕ ਬੜੇ ਵੱਖਰੇ ਜਿਹੜਾ ਅਹਿਸਾਸ ਹੁੰਦਾ ਹੈ, ਇੱਕ ਬੜਾ ਅਲੱਗ ਤਰ੍ਹਾਂ ਦਾ ਅਹਿਸਾਸ ਹੁੰਦਾ ਹੈ ਜਦੋਂ ਉਸ ਹੈਰੀਟੇਜ ਸਟਰੀਟ 'ਚ ਸ਼ਰਧਾਲੂ ਪਹੁੰਚਦੇ ਨੇ, ਉੱਥੋਂ ਲੰਘਦੇ ਨੇ। ਪਰ ਇੱਥੇ ਅਵਾਰਾ ਪਸ਼ੂਆਂ ਦੀ ਜਿਹੜੀ ਸਮੱਸਿਆ ਹੈ, ਉਹ ਇਸ ਹੈਰੀਟੇਜ ਸਟਰੀਟ ਨੂੰ ਵੀ ਦਾਗਦਾਰ ਤਾਂ ਕਰ ਹੀ ਰਹੀ ਹੈ, ਨਾਲ ਜਿਹੜੇ ਉੱਥੇ ਲੋਕ ਆਉਂਦੇ ਨੇ, ਸ਼ਰਧਾਲੂ ਆਉਂਦੇ ਨੇ, ਉਹਨਾਂ ਦੇ ਲਈ ਵੀ ਇਹ ਅਵਾਰਾ ਪਸ਼ੂ ਵੱਡਾ ਖਤਰਾ ਬਣੇ ਹੋਏ।
ਮੈਂ ਚਾਹਾਂਗਾ ਵੀ ਅਸੀਂ ਸਮੇਂ-ਸਮੇਂ ਤੇ ਸੰਬੰਧਿਤ ਜਿਹੜਾ ਵਿਭਾਗ ਆ, ਉਹਨਾਂ ਨੂੰ ਲਿਖ ਕੇ ਭੇਜਦੇ ਆ ਕਿ ਇਹਨਾਂ ਨੂੰ ਜਿਹੜਾ ਵਾ ਤੁਸੀਂ ਮਤਲਬ ਕੈਚ ਕਰਕੇ ਤੇ ਗਊਸ਼ਾਲਾ 'ਚ ਪਹੁੰਚਾਓ, ਜਿਨ੍ਹਾਂ ਵੱਲੋਂ ਕੰਮ ਕੀਤਾ ਵੀ ਜਾਂਦਾ ਵਾ। ਪਰ ਫਿਰ ਵੀ ਸ਼ਹਿਰ ਦੇ ਵਿੱਚ ਕਈ ਜਗ੍ਹਾ ਦੇਖਦੇ ਹਾਂ ਅਸੀਂ ਪਸ਼ੂ ਜਿਹੜੇ ਆ ਅਵਾਰਾ ਜਿਹੜੇ ਘੁੰਮਦੇ ਆ, ਤੇ ਉਸ ਸੰਬੰਧੀ ਅਸੀਂ ਆਪਣੇ ਮੁਲਾਜ਼ਮਾਂ ਨੂੰ ਵੀ ਅਵੇਅਰ ਕੀਤਾ ਹੋਇਆ ਵਾ, ਜਿੱਥੇ ਕਿਤੇ ਹੁੰਦੇ ਆ ਥੋੜਾ ਉਹਨਾਂ ਨੂੰ ਸਾਈਡ ਸੂਟ ਤੇ ਕਰਾ ਦਿੰਦੇ ਜਿਸ ਤਰ੍ਹਾਂ ਵੀ ਹੋ ਸਕਦਾ, ਜਾਂ ਡੰਡੇ ਦਾ ਡਰ ਦੇ ਕੇ।
ਤੇ ਉਧਰ ਬਠਿੰਡਾ ਦੇ ਦੀਪ ਨਗਰ ਦੇ ਵਿੱਚ ਇੱਕ ਸੜਕ ਨੂੰ ਲੈ ਕੇ ਸਥਾਨਕ ਲੋਕਾਂ ਨੇ ਪ੍ਰਸ਼ਾਸਨ ਤੇ ਸਵਾਲ ਚੱਕੇ ਨੇ। ਉਹਨਾਂ ਕਿਹਾ ਕਿ ਮਿੱਟੀ ਦੇ ਉੱਤੇ ਹੀ ਬਜਰੀ ਤੇ ਲੁੱਕ ਪਾ ਕੇ ਸੜਕ ਬਣਾ ਦਿੱਤੀ ਗਈ ਤੇ ਬਣਦਿਆਂ ਸਾਰ ਇਹ ਸੜਕ ਕਈ ਥਾਵਾਂ ਤੋਂ ਟੁੱਟ ਗਈ। ਨਗਰ ਨਿਗਮ ਮੇਅਰ ਦੇ ਧਿਆਨ ਦੇ ਵਿੱਚ ਵੀ ਇਹ ਮਾਮਲਾ ਲਿਆਂਦਾ ਗਿਆ ਹੈ ਔਰ ਮੇਅਰ ਨੇ ਕਿਹਾ ਕਿ ਜਲਦੀ ਹੀ ਅਸੀਂ ਇਸ ਸੜਕ ਨੂੰ ਠੀਕ ਕਰਵਾਵਾਂਗੇ। ਮੇਅਰ ਪਦਮਜੀਤ ਮਹਿਤਾ, ਉਹਨਾਂ ਨੇ ਕਿਹਾ ਕਿ ਜੇ ਸੜਕ ਟੁੱਟੀ ਹੈ ਤਾਂ ਠੇਕੇਦਾਰ ਦੇ ਖਿਲਾਫ ਬਣਦੀ ਕਾਰਵਾਈ ਹੋਏਗੀ।
ਅਸੀਂ ਕੁਦਰਤੀ ਲੰਘ ਰਹੇ ਸੀਗਾ, ਹਾਂ ਕੰਮ ਜਾਣਾ ਸੀਗਾ, ਤਾਂ ਅਸੀਂ ਦੇਖਿਆ ਬਾਈ ਜੀ, ਵੇਖੋ ਇੱਥੇ ਕੱਲੀ ਮਿੱਟੀ ਦੇ ਉੱਤੇ ਲੁੱਕ ਪਾ ਰਹੇ ਆ, ਸਫਾਈ ਕੋਈ ਨਹੀਂ ਗੀ। ਪਹਿਲੀ ਗੱਲ ਤਾਂ ਇਹਨਾਂ ਨੇ ਸਹੁੰ ਪਾਈ ਸੀ ਸਰਕਾਰ ਨੇ ਵੀ ਅਸੀਂ ਬਜਰੀ ਪਾਉਣੀ ਨਹੀਂ। ਰੱਬ ਜਾਣੇ ਕਿਵੇਂ ਇਹ, ਚਲੋ ਸ਼ਾਬਾਸ਼ ਹੈ ਜਿਹਨੇ ਕੰਮ ਚਲਾਇਆ, ਪਰ ਕੰਮ ਕੀ ਚਲਾਇਆ? ਹੁਣ ਦੇਖੋ ਤੁਸੀਂ ਰੇਤੇ ਦੇ ਉੱਤੇ ਪਾਈ ਜਾਂਦੇ ਨੇ। ਇਹ ਬਾਈ ਜੀ ਫਿਰ ਲੰਮਾ ਸਮਾਂ ਤਾਂ ਚੱਲਦੀ ਨਹੀਂ, ਇਹ ਆਪਣੇ ਪੈਸੇ ਦਾ ਨੁਕਸਾਨ ਹੈ। ਜੇ ਸਮਾਰ ਕੇ ਇਹਨੂੰ ਪਾਉਣ ਸਾਫ਼ ਕਰਕੇ ਤਾਂ ਲੰਮਾ ਸਮਾਂ ਚੱਲੂ। ਹੁਣ ਤੁਸੀਂ ਆਪ ਦੇਖ ਲਓ, ਕੱਲੀ ਮਿੱਟੀ ਦੇ ਉੱਤੇ ਪਾ ਰਹੇ ਨੇ, ਤਾਂ ਕੋਈ ਸਫਾਈ ਨਹੀਂ ਬਾਈ ਜੀ। ਅਸੀਂ ਤਾਂ ਇਧਰੋਂ ਲੰਘ ਰਹੇ ਸੀ, ਦੇਖਿਆ ਦੀਪ ਨਗਰ ਹੈ, ਇਹ 3 ਨੰਬਰ ਗਲੀ ਹੈ, ਕੋਈ ਸਫਾਈ ਨਹੀਂ ਬਾਈ ਜੀ।
ਤੇ ਦੀਵਾਲੀ ਦੇ ਤਿਉਹਾਰ ਨੂੰ ਧਿਆਨ 'ਚ ਰੱਖਦੇ ਹੋਏ ਗੁਰਦਾਸਪੁਰ ਦੇ ਵਿੱਚ ਆਬਕਾਰੀ ਵਿਭਾਗ ਅਲਰਟ ਤੇ ਹੈ। ਵਿਭਾਗ ਵੱਲੋਂ ਸ਼ਰਾਬ ਦੀ ਵਿਕਰੀ ਨੂੰ ਰੋਕਣ ਲਈ ਚੈਕਿੰਗ ਤੇ ਸਖਤ ਨਿਗਰਾਨੀ ਵਾਲੀ ਮੁਹਿੰਮ ਸ਼ੁਰੂ ਕੀਤੀ ਗਈ ਹੈ। ਅਧਿਕਾਰੀਆਂ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਹਾਈਵੇ ਤੇ ਨਾਕੇ ਲਾ ਕੇ ਸ਼ੱਕੀ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਫੈਸਟਿਵ ਸੀਜ਼ਨ ਆ ਤੇ ਇਹਦੇ ਕਰਕੇ ਡਿਪਾਰਟਮੈਂਟ ਵੱਲੋਂ ਗਾਈਡਲਾਈਨਸ ਕਲੀਅਰ ਐਂਡ ਨੀਟ ਹੈ ਕਿ ਨੋ ਡਰੱਗਸ। ਉਹਦੇ ਸਿਲਸਿਲੇ 'ਚ ਕੰਟੀਨਿਊਸ ਰੇਡਸ ਹੋ ਰਹੀਆਂ ਵਾ ਤੇ ਚੈਕਿੰਗ ਚੱਲ ਰਹੀਆਂ ਵਾ, ਨਾਕੇਬੰਦੀ ਵੀ ਲਾਈ ਜਾ ਰਹੀ ਆ। ਇਸ ਦੌਰਾਨ ਕੱਲ ਸਾਨੂੰ ਕੋਈ ਮੁਖਬਰੀ ਮਿਲੀ ਸੀ ਕਿ ਪਿੰਡ ਚੱਗੂਵਾਲ ਦੇ ਬਾਹਰਲੇ ਪੋਸਟ ਦੇ ਵਿੱਚ ਉਹਨਾਂ ਨੇ ਕੋਈ ਲਾਹਨ ਦੀ ਸਮੱਗਰੀ ਲੁਕਾ ਕੇ ਰੱਖੀ ਆ ਤੇ ਇਮੀਡੀਏਟ ਈਟੀਓ ਸਾਹਿਬ ਤੋਂ ਡਾਇਰੈਕਸ਼ਨ ਸਾਨੂੰ ਆਈ ਤੇ ਆਪਾਂ ਰੇਡ ਕੀਤਾ ਜੀ ਤੇ 905 ਕਿਲੋ ਲਾਹਨ ਅਸੀਂ ਰਿਕਵਰ ਕੀਤੀ ਉੱਥੋਂ ਤੇ ਕੋਈ 16 ਕੁ ਲੀਟਰ ਇਲਿਸਿਟ ਲੀਕਰ ਸੀ ਜੋ ਪਲਾਸਟਿਕ ਦੇ ਪਾਊਚ 'ਤੇ ਪਾ ਕੇ ਉਹਨਾਂ ਨੇ ਸੇਲ ਵਾਸਤੇ ਰੱਖੀ ਹੁੰਦੀ ਆ, ਉਹ ਰਿਕਵਰੀ ਕੀਤੀ ਆ। ਤੇ ਉਸ ਤੋਂ ਬਾਅਦ ਨਾਕਾਬੰਦੀ ਵੀ ਪੂਰੇ ਡਿਸਟ੍ਰਿਕਟ ਦੇ ਵਿੱਚ ਕੀਤੀ ਜਾ ਰਹੀ ਆ ਕਿ ਫੈਸਟਿਵ ਸੀਜ਼ਨ ਦੇ ਵਿੱਚ ਕੋਈ ਘਟਨਾ ਨਾ ਵਾਪਰੇ।
ਤੇ ਹੁਣ ਗੱਲ ਸੋਨੇ ਦੀਆਂ ਵੱਧ ਰਹੀਆਂ ਕੀਮਤਾਂ ਦੀ। ਸੋਨੇ ਦੀਆਂ ਵੱਧ ਰਹੀਆਂ ਕੀਮਤਾਂ ਤੋਂ ਕਾਰੋਬਾਰੀ ਵੀ ਪਰੇਸ਼ਾਨ ਨੇ। ਲੁਧਿਆਣਾ ਦੇ ਜੁਐਲਰ ਕਹਿ ਰਹੇ ਨੇ ਕਿ ਸੋਨੇ ਦੇ ਰੇਟ ਵਧਣ ਕਰਕੇ ਗ੍ਰਾਹਕੀ ਦਿਨੋਂ ਦਿਨ ਘਟਦੀ ਜਾ ਰਹੀ ਹੈ, ਗ੍ਰਾਹਕਾਂ ਦੀ ਗਿਣਤੀ ਘਟਦੀ ਜਾ ਰਹੀ ਹੈ, ਉਹਨਾਂ ਦੇ ਕਾਰੋਬਾਰ ਤੇ ਮਾੜਾ ਅਸਰ ਪੈ ਰਿਹਾ ਹੈ, ਕਿਉਂਕਿ ਜਿਹੜੇ ਮਿਡਲ ਕਲਾਸ ਲੋਕ ਨੇ, ਜਿਹੜੇ ਥੋੜਾ ਬਹੁਤ ਸੋਨਾ ਰੂਟੀਨ ਦੇ ਵਿੱਚ ਖਰੀਦਦੇ ਸੀ, ਕਦੇ-ਕਦੇ ਜਾਂਦੇ ਸੀ, ਉਹਨਾਂ ਦਾ ਜਾਣਾ ਬੰਦ ਹੋ ਗਿਆ, ਕਿਉਂਕਿ ਸੋਨੇ ਦੀਆਂ ਕੀਮਤਾਂ ਇੰਨੀਆਂ ਜ਼ਿਆਦਾ ਵੱਧ ਚੁੱਕੀਆਂ ਕਿ ਹੁਣ ਆਮ ਬੰਦਾ ਇਹ ਆਮ ਬੰਦੇ ਦੀ ਪਹੁੰਚ ਤੋਂ ਹੀ ਬਾਹਰ ਹੋ ਗਿਆ।
ਪਰ ਕੀ ਇਸ ਦੀ ਵਜ੍ਹਾ? ਪਹਿਲਾਂ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਉਛਾਲ ਦੇਖਣ ਨੂੰ ਮਿਲ ਰਿਹਾ ਹੈ, ਤਾਂ ਇਹ ਕਿਹਾ ਜਾ ਸਕਦਾ ਹੈ ਕਿ ਦੀਵਾਲੀ ਤੇ ਲੋਕ ਜੋ ਸੋਨੇ ਅਤੇ ਚਾਂਦੀ ਦੀ ਖਰੀਦਦਾਰੀ ਕਰਦੇ ਸੀ, ਉਹਨਾਂ ਦੀ ਜੇਬ ਦੇ ਉੱਤੇ ਸਿੱਧਾ ਅਸਰ ਪੈ ਸਕਦਾ ਹੈ। ਤਾਂ ਪਿਛਲੇ ਸਾਲਾਂ ਨਾਲੋਂ ਇਸ ਸਾਲ ਲਗਾਤਾਰ ਜਿਹੜਾ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਉਛਾਲ ਦੇਖਣ ਨੂੰ ਮਿਲ ਰਿਹਾ। ਤਾਂ ਕੁਝ ਤਸਵੀਰਾਂ ਦਿਖਾਵਾਂਗੇ ਕਿ ਆਮ ਤੌਰ ਤੇ ਦੁਕਾਨਾਂ ਦੇ ਵਿੱਚ ਅਜਿਹੇ ਦਿਨਾਂ ਵਿੱਚ ਰਸ਼ ਰਹਿੰਦਾ ਸੀ, ਲੋਕ ਖਰੀਦਦਾਰੀ ਕਰਨ ਦੇ ਲਈ ਆਉਂਦੇ ਸੀ, ਪਰ ਇਹ ਕਿਹਾ ਜਾ ਸਕਦਾ ਕਿ ਲੋਕਾਂ ਦੇ ਵਿੱਚ ਦੀਵਾਲੀ ਤੋਂ ਪਹਿਲਾਂ ਥੋੜਾ ਜਿਹਾ ਕਰੇਜ ਜ਼ਰੂਰ ਘਟਿਆ। ਪਰ ਕੀ ਇਸ ਦੀ ਵਜ੍ਹਾ ਸੋਨੇ ਚਾਂਦੀ ਦੇ ਰੇਟਾਂ ਦਾ ਵਧਣਾ ਹੈ ਜਾਂ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਲੋਕ ਦੀਵਾਲੀ ਵਾਲੇ ਦਿਨ ਹੀ ਖਰੀਦਦਾਰੀ ਕਰਨ ਆਉਂਦੇ ਨੇ? ਤਾਂ ਇਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਪਰ ਇਹ ਵੀ ਦਿਖਾ ਦਈਏ ਕਿ ਵੱਖ-ਵੱਖ ਤਰ੍ਹਾਂ ਦੇ ਜਿਹੜੇ ਗਹਿਣੇ ਆ ਉਹ ਦੁਕਾਨਾਂ ਦੇ ਵਿੱਚ ਸਜੇ ਹੋਏ, ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਹੈ ਉਹ ਜ਼ਰੂਰ ਦੇਖਣ ਨੂੰ ਮਿਲਦੀ ਹੈ। ਤਾਂ ਗੱਲਬਾਤ ਕਰਾਂਗੇ ਸਾਡੇ ਨਾਲ ਇੱਥੇ ਪ੍ਰਧਾਨ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਲਗਾਤਾਰ ਜਿਹੜਾ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਉਛਾਲ ਦੇਖਣ ਨੂੰ ਮਿਲ ਰਿਹਾ ਹੈ, ਪਿਛਲੇ ਸਾਲਾਂ ਨਾਲੋਂ ਇਸ ਸਾਲ ਦਾ ਕਿੰਨਾ ਕੁ ਅੰਤਰ ਹੈ ਔਰ ਕਿੰਨਾ ਕੁ ਅਸਰ ਹੈ ਦੁਕਾਨਦਾਰੀ ਤੇ?
ਪਿਛਲੇ ਸਾਲ ਨਾਲੋਂ ਕਰੀਬ 40% ਦੇ ਕਰੀਬ ਜਿਹੜਾ ਹੈਗਾ ਜੀ ਗੋਲਡ ਦੇ ਰੇਟ ਵਿੱਚ ਤੇਜ਼ੀ ਆ ਚੁੱਕੀ ਹੈਗੀ ਆ। ਔਰ ਤੁਸੀਂ ਰੋਜ਼ ਅਗਰ ਸਵੇਰੇ ਜੋ ਰੇਟ ਖੁੱਲ੍ਹਦਾ ਮਾਰਕੀਟ ਦਾ ਤਾਂ ਦੇਖੋ 1000 ਰੁਪਈਆ, 2000 ਰੁਪਈਆ ਡੇਲੀ ਰੇਟ ਗੋਲਡ ਦਾ, ਔਰ 2000 ਤੋਂ ਲੈ ਕੇ 3000, 4000 ਰੁਪਏ ਤੱਕ ਡੇਲੀ ਰੇਟ ਸਿਲਵਰ ਦਾ ਛਾਲ ਮਾਰ ਚੁੱਕਾ ਹੁੰਦਾ ਹੈ ਡੇਲੀ ਅਪ ਹੁੰਦਾ ਰੇਟ ਜੀ ਉਹ।
ਜੀ। ਅੱਛਾ, ਕੀ ਵਜ੍ਹਾ ਕੀ ਆ? ਅੱਜ ਦੇ ਰੇਟ ਦੀ ਗੱਲ ਕਰੀਏ, ਅੱਜ ਦਾ ਰੇਟ ਕਿੰਨਾ ਔਰ ਕੱਲ ਦਾ ਕਿੰਨਾ ਸੀਗਾ ਜੀ?
ਅੱਜ ਦਾ ਰੇਟ ਕੱਲ੍ਹ ਕੋਈ 1.21 ਦੇ ਕਰੀਬ ਪਲੱਸ ਚੱਲ ਰਿਹਾ ਸੀਗਾ, ਅੱਜ 1,22,000 ਤੋਂ ਪਲੱਸ ਜੋ 22 ਕੈਰਟ ਦਾ ਰੇਟ ਹੈਗਾ ਉਹ ਚੱਲ ਰਿਹਾ ਅੱਜ ਦਾ ਜੀ।
ਅੱਛਾ, ਲੱਗਦਾ ਜੀ ਕਿਤੇ ਨਾ ਕਿਤੇ ਲੋਕਾਂ ਦੀ ਸਿੱਧੇ ਤੌਰ ਤੇ ਜੇਬ ਤੇ ਅਸਰ ਹੈ ਔਰ ਕਿਤੇ ਨਾ ਕਿਤੇ ਵਰਲਡ ਵਾਈਡ ਜਿਸ ਤਰੀਕੇ ਦੇ ਨਾਲ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਉਛਾਲ ਆ ਰਿਹਾ ਹੈ, ਲੋਕਾਂ ਦੀ ਜੇਬ ਤੋਂ ਬਾਹਰ ਹੋ ਰਿਹਾ ਹੈ, ਪਰ ਦੂਸਰੇ ਪਾਸੇ ਦੁਕਾਨਦਾਰ ਕਿਵੇਂ ਦੇਖਦੇ ਨੇ?
ਬਹੁਤ ਜ਼ਿਆਦਾ ਫਰਕ ਪੈ ਰਿਹਾ ਜੀ। ਰੇਟ ਜੋ ਰੇਟ ਵਾਈਜ਼ ਹੈਗਾ, ਇੱਕ ਆਮ ਜੋ ਅਮੀਰ ਫੈਮਿਲੀ ਹੈਗੀ ਉਹਨਾਂ ਦਾ ਕੋਈ ਪਰਵਾਹ ਨਹੀਂ ਹੈਗੀ, ਲੇਕਿਨ ਜੋ ਆਮ ਜ਼ਿਆਦਾ ਜੋ ਸਾਡਾ ਮੀਡੀਅਮ ਤਬਕਾ ਹੈ, ਉਹਨੂੰ ਬਹੁਤ ਜ਼ਿਆਦਾ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਤੇ ਅਮਰੀਕੀ ਰਾਸ਼ਟਰਪਤੀ ਟਰੰਪ ਦੇ ਦਾਅਵੇ ਤੇ ਵਿਦੇਸ਼ ਮੰਤਰਾਲੇ ਨੇ ਜਵਾਬ ਦਿੱਤਾ ਹੈ। ਟਰੰਪ ਤੇ ਪੀਐਮ ਮੋਦੀ ਦੇ ਵਿਚਾਲੇ ਉਹਨਾਂ ਕਿਹਾ ਕਿ ਕੋਈ ਗੱਲ ਨਹੀਂ ਹੋਈ। ਵਿਦੇਸ਼ ਮੰਤਰਾਲੇ ਨੇ ਟਰੰਪ ਦੇ ਦਾਅਵੇ ਨੂੰ ਨਕਾਰ ਦਿੱਤਾ ਹੈ। ਦਰਅਸਲ ਰੂਸ ਤੋਂ ਭਾਰਤ ਦੇ ਤੇਲ ਖਰੀਦਣ ਤੇ ਡੋਨਲਡ ਟਰੰਪ ਦਾ ਦਾਅਵਾ ਸੀ ਕਿ ਭਾਰਤ ਹੁਣ ਰੂਸ ਤੋਂ ਤੇਲ ਨਹੀਂ ਖਰੀਦੇਗਾ। ਪੀਐਮ ਮੋਦੀ ਨੇ ਤੇਲ ਨਾ ਖਰੀਦਣ ਦਾ ਭਰੋਸਾ ਦਿੱਤਾ ਹੈ। ਇਹ ਟਰੰਪ ਵੱਲੋਂ ਬਿਆਨ ਸੀ ਔਰ ਟਰੰਪ ਨੇ ਵੀ ਕਿਹਾ ਸੀ ਕਿ ਪੀਐਮ ਮੇਰੇ ਸ਼ਾਨਦਾਰ ਦੋਸਤ ਨੇ, ਪਰ ਭਾਰਤ ਨੇ ਹੁਣ ਇਸ ਬਿਆਨ ਨੂੰ ਨਕਾਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਤੇ ਟਰੰਪ ਦੀ ਕੋਈ ਗੱਲਬਾਤ ਨਹੀਂ ਹੋਈ ਔਰ ਇਹ ਜਿਹੜਾ ਦਾਅਵਾ ਹੈ ਇਸ ਦੇ ਕੋਈ ਮਾਇਨੇ ਨਹੀਂ ਹਨ, ਕੋਈ ਮਤਲਬ ਨਹੀਂ ਹੈ। ਸੋ ਭਾਰਤੀ ਵਿਦੇਸ਼ ਮੰਤਰਾਲੇ ਵੱਲੋਂ ਇਸ ਦਾਅਵੇ ਨੂੰ ਨਕਾਰ ਦਿੱਤਾ ਗਿਆ।
तक जो अमेरिका से जो टिप्पणी आया ऊर्जा को लेके, उस पर हम लोगों ने अपनी एक प्रेस विज्ञप्ति, एक स्टेटमेंट जारी किया है। तो मैं आपसे कहूँगा कि जो हम लोगों ने स्टेटमेंट आज सवेरे आप लोगों के सामने रखा है उस पर आप नज़र डालिए। जहाँ तक टेलीफोन की बात है तो उसमें मैं ये कह सकता हूँ कि मेरी जानकारी के हिसाब से प्रधानमंत्री और राष्ट्रपति ट्रंप के बीच में कोई बातचीत नहीं हुई कल।
ਤਾਂ ਵਿਦੇਸ਼ ਮੰਤਰਾਲੇ ਦੇ ਪ੍ਰਵਕਤਾ ਨੇ ਕਿਹਾ ਹੈ ਕਿ ਉਹਨਾਂ ਦੇ ਮੁਤਾਬਿਕ ਪ੍ਰਧਾਨ ਮੰਤਰੀ ਤੇ ਟਰੰਪ ਦੇ ਵਿਚਕਾਰ ਕੋਈ ਗੱਲਬਾਤ ਨਹੀਂ ਹੋਈ, ਪਰ ਜੋ ਟਰੰਪ ਵੱਲੋਂ ਦਾਅਵਾ ਕੀਤਾ ਗਿਆ ਸੀ ਉਹਨਾਂ ਨੇ ਕੀ ਕੁਝ ਕਿਹਾ ਉਹ ਵੀ ਸੁਣਾਉਂਦੇ ਹਾਂ।
And he's assured me there will be no oil purchased from Russia. I don't know. Maybe that's a breaking story. Can I say that? Would you say? There will be no oil. He's not buying his oil from Russia. It started. You can't do it immediately. It's a little bit of a process. But the process is going to be over with soon. And all we want from President Putin is stop this. Stop killing Ukrainians and stop killing Russians, because he's killing a lot of Russians. Again, it doesn't make him look good. It's a war that he should have won in 1 week, and he's now going into his fourth year. That does not make this big so-called war machine.
ਤੇ ਖਬਰ ਸ਼ਿਮਲਾ ਤੋਂ, ਜਿੱਥੇ ਹਿਮਾਚਲ ਰੋਡਵੇਜ ਦੀ ਇੱਕ ਬੱਸ ਦੇ ਡਰਾਈਵਰ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ। ਡਰਾਈਵਰ ਬੱਸ ਨੂੰ ਨਿਊਟਰਲ ਛੱਡ ਕੇ ਬੱਸ ਤੋਂ ਹੇਠਾਂ ਉਤਰ ਗਿਆ ਔਰ ਸੰਤੁਲਨ ਵਿਗੜਨ ਕਰਕੇ ਤਿੰਨ ਗੱਡੀਆਂ ਬੱਸ ਦੀ ਚਪੇਟ ਦੇ ਵਿੱਚ ਆ ਗਈਆਂ। ਹਾਲਾਂਕਿ ਹਾਦਸੇ 'ਚ ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਤਿੰਨ ਗੱਡੀਆਂ ਬੱਸ ਦੀ ਚਪੇਟ 'ਚ ਆਉਣ ਕਰਕੇ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ।
3 गाड़ियों का जो नुकसान हुआ है दोस्तों, बहुत ज़्यादा नुकसान हुआ है। आए दिन ऐसी लापरवाहियाँ मिलती है दोस्तों देखने के लिए। एक देखिए, सबसे पहले तो ये गाड़ी देखिए आप, ये गाड़ी देख तोड़ दी दोस्तों, और दूसरी ये गाड़ी देख लीजिए भाई जी, और दूसरी ये गाड़ी है देखिए।
ਤੇ ਪੰਚਕੂਲਾ ਦੀ ਇੱਕ ਫਾਰਮਾ ਕੰਪਨੀ ਦੇ ਮਾਲਕ ਨੇ ਦੀਵਾਲੀ ਤੇ ਆਪਣੇ ਕਰਮਚਾਰੀਆਂ ਨੂੰ ਗੱਡੀਆਂ ਗਿਫਟ ਕੀਤੀਆਂ ਨੇ। ਐਮਕੇ ਭਾਟੀਆ ਜੋ ਫਰਮ ਦੇ ਮਾਲਕ ਨੇ, ਉਹਨਾਂ ਨੇ ਆਪਣੇ 13 ਕਰਮਚਾਰੀਆਂ ਨੂੰ ਕੀਆ ਸੋਨੇਟ ਗੱਡੀ ਦਿੱਤੀ ਹੈ। ਇਹ ਕੰਪਨੀ 2-3 ਸਾਲ 'ਚ 51 ਗੱਡੀਆਂ ਗਿਫਟ ਕੇ ਦੇ ਚੁੱਕੀ ਹੈ। ਜਿਨ੍ਹਾਂ ਨੂੰ ਗੱਡੀਆਂ ਮਿਲੀਆਂ ਨੇ, ਉਹ ਕਰਮਚਾਰੀ ਬੇਹੱਦ ਖੁਸ਼ ਨੇ, ਆਪਣੇ ਮਾਲਕ ਦੀ ਤਾਰੀਫ ਕਰ ਰਹੇ ਨੇ। EMPLOYEES ਦੇ ਨਾਂ ਤੇ ਹੀ ਇਹ ਗੱਡੀਆਂ ਕਢਾਈਆਂ ਗਈਆਂ ਤੇ ਇਸ ਦੀ EMI ਵੀ ਸਾਰੀ ਕੰਪਨੀ ਅਦਾ ਕਰੇਗੀ।
सीजन को लेकर फिर से तैयारियां की जा रही हैं, शॉपिंग की जा रही है। एक बार फिर से जो भाटिया जी हैं उन्होंने अपने स्टाफ को गिफ्ट दिया है और इस बार जो गिफ्ट है वो दोबारा से नई किया गाड़ियां हैं और पिछली बार की तरह भी इस बार अपने जो एम्प्लॉयज़ हैं उनका ध्यान रखा गया है, क्योंकि एक बहुत कह सकते हैं कि एक सीख मिलती है कि किस तरह से जिनके साथ अपने जो स्टाफ है उनके साथ काम किया जाता है, उनको किस तरह से साथ लेकर चलना है, उनको किस तरह से खुश करना। और दिवाली गिफ्ट की अगर हम बात करें, ये जो गाड़ियां हैं और स्टाफ भी यहाँ पर जुड़ा है, भाटिया जी भी हमारे साथ हैं, उनसे बातचीत करते हैं। भाटिया जी, सबसे पहले तो बहुत बहुत मुबारक।
धन्यवाद आपका, News18 का, और हमें फिर से मौका दिया कुछ बोलने के लिए।
जी।
और सबसे पहले तो सबको दीपावली की बहुत बहुत शुभकामना दूंगा। और माता रानी का आशीर्वाद है, ऊपर वाले का आशीर्वाद है कि इस बार ही 51 कारों का रिकॉर्ड बन रहा है, मतलब 51 का।
51 गाड़ियां हम देख रहे हैं। एक यहाँ से शुरुआत करते हैं, कैमरे की नजर से दिखा देते हैं कि इस बार गाड़ियों का बताइए कैसे।
सर इस बारी देखिए पिछली बार से थोड़ा सा चेंज किया। पिछले से पिछले साल सबने पूछा भी था कि पिछली बार क्या था कि देखिए गाड़ी हम फाइनेंस पे लेते हैं,
ठीक है
और पिछली बार क्या था कि सबकी ITRs नहीं थी, सब नए नए बंदे थे, तो हमने कंपनी के नाम ली और थोड़ी सी दिक्कत भी हुई।
जी, ठीक है,
मतलब सबने पहले भी पूछा था कि अगर किसी को कहीं जाना हो, किसी की मैरिज हो, किसी को कुछ हो, तो वो भी बड़ी दिक्कत हुई। बट अब की बार हमने क्या किया कि इनके सबके नाम लेके दी और इनके नाम ही है कार।
इनके सबके नाम ही लिए और EMI जो है वो कंपनी
कंपनी डाउन पेमेंट भी कंपनी ने दी है, EMI भी कंपनी दे रही है, और इनकी गाड़ी।
ठीक है, ठीक है। कौन कौन सी मैम है जिन्होंने दी है?
आओ आओ जी, रूबल मैम, इनसे इन्हें पहले टाटा
आओ जी मैम, थोड़ा सा। हाँ जी मैम,
Hello sir,
पंच मिली थी, इन्हें अब किया मिली, इनकी लाइफ की दूसरी गाड़ी है।
अच्छा मैम, कैसा कर रहे हैं फील?
बहुत अच्छा लग रहा है। हम काफ़ी ग्रेटफुल है MD sir के और मिट्स टीम के। और पहले हमारे पास टाटा पंच थी 2 साल पहले और अब हमें किया मिली है, अपग्रेड किया है, तो ये बहुत ही मतलब खुशी की बात है और काफ़ी प्राउड फील कर रहे हैं।
एक्साइटेड है
हाँ।
जी सर, बहुत एक्साइटेड है क्योंकि अपग्रेडेशन मिला है आफ्टर 2 इयर्स। टाटा पंच के बाद हमें किया मिली है, so we are very happy, we are very grateful to MD sir.
तो यानी कि नेक्स्ट टाइम स्कॉर्पियो की करते हैं,
जी सर, बिल्कुल सर तो यही कहते हैं और हमारा भी यही ड्रीम है कि अब अपग्रेड होता जाए इसके बाद।
अपग्रेड होता रहेगा। मैम
हाँ जी सर, मैं भी बहुत बहुत लकी फील कर रही हूँ कि मैं इस ऑर्गेनाइजेशन में वर्क करती हूँ एंड बहुत थैंकफुल हैं सर के कि जो सर हमारे लिए ये सपने हम खुद से देखते, सर ने वो बहुत जल्दी।